ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Shahi Libaas। ਅੱਜ ਅਸੀਂ ਤੁਹਾਡੇ ਲਈ ਸੂਟਸ ਰੈਡੀ ਕਰਵਾਏ ਨੇ, ਬਹੁਤ ਹੀ ਯੂਨੀਕ ਚੀਜ਼ ਹੈ ਜਿਹੜੀ ਤੁਹਾਡੇ ਲਈ ਲੈ ਕੇ ਆਏ ਹਾਂ। ਵਰਕ ਵੀ ਹੈਗਾ ਤੇ ਸਿੰਪਲ ਲੁੱਕ ਵੀ ਹੈਗੀ ਹੈ, ਸਰਦਾਰੀ ਚੀਜ਼ ਵੀ ਹੈਗੀ ਹੈ, ਪਾਰਟੀ ਵੀਅਰ ਵੀ ਹੈਗੇ ਨੇ। ਬਹੁਤ ਹੀ ਜ਼ਿਆਦਾ ਪਿਆਰੇ ਜਿਹੜੇ ਸੂਟਸ ਰਹਿਣਗੇ ਔਰ ਇਹਨਾਂ ਸਾਰੇ ਹੀ ਸੂਟਸ ਦਾ ਜਿਹੜਾ ਸਟੱਫ ਰਹੇਗਾ ਪਿਓਰ ਔਰਗੈਂਜ਼ਾ, ਔਰਗੈਂਜ਼ਾ ਦਾ ਹੀ ਦੁਪੱਟਾ ਔਰ ਬਾਟਮਸ ਇਹਨਾਂ ਦੀਆਂ ਪਲੇਨ ਆਉਣਗੀਆਂ, ਕਰੇਪ ਦੀ ਬਾਟਮਸ ਆਉਣਗੀਆਂ। ਸੋ ਇਹਨਾਂ ਦੀ ਜਿਹੜੀ ਡਾਈ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸਾਰੇ ਸੂਟਸ ਅਸੀਂ ਤੁਹਾਨੂੰ ਲਗਾ ਕੇ, ਖੋਲ ਕੇ, ਓਪਨ ਕਰਕੇ ਸਾਰੇ ਸੂਟਸ ਫੇਰ ਦਿਖਾਵਾਂਗੇ। ਸੋ ਇਸ ਤਰ੍ਹਾਂ ਇਹਨਾਂ ਦੀ ਸੂਟਸ ਦੀ 3D ਇਹਦੇ ਵਿੱਚ ਕਲਰਸ ਆ ਜਾਣਗੇ, ਤਿੰਨ ਕਲਰ ਨੇ, 3D ਡਾਈ ਹੋਈ ਹੋਈ ਹੈ, ਠੀਕ ਹੈ। ਬਹੁਤ ਹੀ ਸੋਹਣੀ ਇਹਦੀ ਐਮਬ੍ਰੋਇਡਰੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਕਲੋਜ਼ ਤੋਂ। ਇਹ ਬਾਦਲਾ ਥ੍ਰੈਡ ਦੇ ਨਾਲ ਬਾਦਲਾ ਵਰਕ ਕਿਹਾ ਜਾਂਦਾ ਜੀ ਇਹਨੂੰ, ਠੀਕ ਹੈ। ਤੇ ਕਈਆਂ ਦੇ ਥ੍ਰੈਡ ਜਿਹੜਾ ਹੁੰਦਾ ਜ਼ਰੀ ਵੀ ਯੂਜ਼ ਕੀਤੀ ਜਾਂਦੀ ਹੈ, ਬਟ ਆਪਾਂ ਥੋੜਾ ਕੁਆਲਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਹੀ ਸੋਹਣਾ ਜਿਹੜਾ ਐਮਬ੍ਰੋਇਡਰੀ ਕਰਾਈ ਹੈ। ਬਹੁਤ ਹੀ ਸੋਹਣੀ ਜਿਹੜੀ ਇਹਨਾਂ ਦੀ ਬੂਟੀ ਹੈ ਕ੍ਰੀਏਟ ਹੋਈ ਹੈ। ਸੋ ਇਸ ਤਰ੍ਹਾਂ ਇਸ ਦੀ ਸ਼ਰਟ ਆ ਜਾਏਗੀ ਔਰ ਇਸ ਸ਼ਰਟ ਦੇ ਨਾਲ ਹੈ ਇਹ ਵਾਲਾ ਇਸ ਦਾ ਦੁਪੱਟਾ ਆਏਗਾ। ਇਸ ਤਰ੍ਹਾਂ ਦੁਪੱਟਾ ਆਏਗਾ ਇਸ ਦਾ ਔਰ ਇਸ ਦੇ ਨਾਲ ਪਲੇਨ ਹੈ ਜੋ ਬਾਟਮ ਪੇਅਰ ਕੀਤੀ ਗਈ ਹੈ। ਸੋ ਨੈਕਸਟ ਸ਼ੇਡ ਜੋ ਆਏਗਾ ਆਪਣਾ ਲੈਮਨ ਯੈਲੋ ਔਰ ਗ੍ਰੀਨ ਸ਼ੇਡ ਦੇ ਵਿੱਚ, ਬਹੁਤ ਹੀ ਸੋਹਣਾ ਜਿਹੜਾ ਇਹਦਾ ਕਲਰ ਕੰਟਰਾਸਟ ਹੈ, ਬਹੁਤ ਸੋਹਣਾ ਇਹ ਸੂਟ ਲੱਗਦਾ ਹੈ। ਸੋ ਇਹਨਾਂ ਦੇ ਵਿੱਚ ਇੱਕ ਕਲਰ ਆਪਾਂ ਲੈ ਕੇ ਜਿਹੜਾ ਇਹਨਾਂ ਦੀ ਬਾਟਮਸ ਨੇਗੀਆਂ ਉਹ ਪੇਅਰ ਕੀਤੀਆਂ ਹੋਈਆਂ ਨੇ। ਇਹ ਆ ਜਾਏਗਾ ਨੈਕਸਟ ਜਿਹੜਾ ਸੂਟ, ਇਸ ਦੇ ਨਾਲ ਹੀ ਇਸ ਦੀ ਬਾਟਮ ਆ ਜਾਏਗੀ ਔਰ ਉਸੇ ਹੀ ਤਰ੍ਹਾਂ ਹੀ ਇਸ ਦਾ ਦੁਪੱਟਾ ਆਏਗਾ, ਠੀਕ ਹੈ। ਨੈਕਸਟ ਜੋ ਸ਼ੇਡ ਆਏਗੀ ਆਪਣੀ ਲੈਵੈਂਡਰ ਪਰਪਲ ਸ਼ੇਡ, ਪਿੰਕ ਆ ਜਾਏਗਾ, ਪੀਚ ਆ ਜਾਏਗਾ। ਇਸ ਦੇ ਵਿੱਚ ਸਾਰੇ ਹੀ ਕਲਰ ਤੁਸੀਂ ਦੇਖੋਗੇ ਕਿ ਇੱਕ ਤੋਂ ਇੱਕ ਜਿਹੜਾ ਆਪਾਂ ਨੂੰ ਕਲਰ ਹੈ ਸੋਹਣਾ ਲੱਗ ਰਿਹਾ ਹੈ। ਕਲਰ ਕੰਟਰਾਸਟ ਹੈ ਜੋ ਹਰੇਕ ਦਾ ਹੀ ਯੂਨੀਕ ਹੈ। ਇਸ ਦੇ ਨਾਲ ਇਹ ਸ਼ਰਟ ਔਰ ਇਹ ਇਸ ਦਾ 3D ਡਾਈ ਦੇ ਵਿੱਚ ਦੁਪੱਟਾ ਆਏਗਾ। ਨੈਕਸਟ ਇਸ ਦੀ ਬਾਟਮ ਆ ਜਾਏਗੀ। ਨੈਕਸਟ ਹੈ ਜੋ ਕੈਮਲ ਸ਼ੇਡ, ਮਾਊਸ ਸ਼ੇਡ ਦੇ ਵਿੱਚ ਲੈਵੈਂਡਰ ਦਾ ਟੱਚ ਦੇ ਕੇ ਬਹੁਤ ਹੀ ਸੋਹਣੀ ਇਹ ਜਿਹੜੀ ਡਾਈ ਕੀਤੀ ਗਈ ਹੈ। ਇਸ ਨੂੰ ਅਸੀਂ ਕਿਸੇ ਵੀ ਤਰ੍ਹਾਂ ਦੇ ਪੈਟਰਨ ਨਾਲ ਹੈ ਜੋ ਸਟਿਚ ਕਰਵਾ ਸਕਦੇ ਹਾਂ, ਲੂਜ਼ ਫਿਟਿੰਗ ਦੇ ਵਿੱਚ, ਕੁੜਤਾ ਸਟਾਈਲ ਦੇ ਵਿੱਚ, ਠੀਕ ਹੈ। ਕਿਸੇ ਵੀ ਪੈਟਰਨ ਦੇ ਵਿੱਚ ਆਪਾਂ ਨੂੰ ਸਟਿਚ ਕਰਵਾ ਸਕਦੇ ਹਾਂ। ਇਸ ਦੀ ਬਾਟਮ ਆ ਜਾਏਗੀ ਔਰ ਇਹ ਇਸ ਦਾ ਦੁਪੱਟਾ। ਕੋਈ ਵੀ ਏਜ ਗਰੁੱਪ ਦਾ ਜਿਹੜੀ ਲੇਡੀਜ਼ ਨੇਗੀਆਂ, ਇਹਨਾਂ ਨੂੰ ਸਟਿਚ ਕਰਵਾ ਸਕਦੇ ਹਾਂ, ਕਿਉਂਕਿ ਕਲਰ ਜੋ ਇਹਦੇ ਵਿੱਚ ਹੈਗੇ ਨੇ ਲਾਈਟ ਸ਼ੇਡ, ਡਾਰਕ ਸ਼ੇਡ, ਹਰੇਕ ਏਜ ਗਰੁੱਪ ਦਾ ਇਸ ਸੂਟ ਦੇ ਵਿੱਚ ਧਿਆਨ ਰੱਖਿਆ ਵੀ ਕੋਈ ਵੀ ਇਸ ਨੂੰ ਵੀਅਰ ਕਰ ਸਕਦਾ ਹੈ। ਇਹ ਇਸ ਦਾ ਸ਼ਰਟ ਆਏਗਾ, ਇਹ ਇਸ ਦੀ ਬਾਟਮ ਔਰ ਇਹ ਇਸ ਦਾ 3D ਡਾਈ ਦੇ ਵਿੱਚ ਦੁਪੱਟਾ ਪੇਅਰ ਕੀਤਾ ਗਿਆ ਹੈ। ਨੈਕਸਟ ਸ਼ੇਡ ਹੈ ਜੋ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਗਾਜਰੀ ਪਿੰਕ ਦੇ ਵਿੱਚ ਆਏਗਾ ਪ੍ਰੋਪਰ। ਇਹ ਇਸ ਦਾ ਸ਼ਰਟ ਆਏਗਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਇਹ ਇਸ ਦੇ ਨਾਲ ਪਲੇਨ ਬਾਟਮ ਪੇਅਰ ਕੀਤੀ ਗਈ ਹੈ ਔਰ ਨੈਕਸਟ ਇਸ ਦੇ ਵਿੱਚ ਆ ਜਾਏਗਾ ਇਸ ਦਾ ਦੁਪੱਟਾ।
ਨੈਕਸਟ ਸ਼ੇਡ ਆਏਗਾ ਜੋ ਮਹਿੰਦੀ ਸ਼ੇਡ ਦੇ ਵਿੱਚ ਹੈ, ਮਹਿੰਦੀ ਪਲੱਸ ਗੋਲਡ ਬਰਾਊਨ ਚੋਕਲੇਟੀ ਸ਼ੇਡ ਦੇ ਵਿੱਚ ਆਏਗਾ। ਇਸ ਦੀ ਲੁੱਕ ਇਸ ਤਰ੍ਹਾਂ ਆ ਰਹੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਏਗੀ ਇਸ ਦੀ ਵੀ। ਔਰ ਇਸ ਦੇ ਨਾਲ ਇਹ ਆਏਗੀ ਪਲੇਨ ਬਾਟਮ ਰਹੇਗੀ ਔਰ ਇਹ ਰਹੇਗਾ ਇਸ ਦਾ 3D ਡਾਈ ਦੇ ਵਿੱਚ ਦੁਪੱਟਾ। ਜਿੱਦਾਂ ਕਿ ਆਪਾਂ ਡਾਈ ਕੀਤੇ ਨੇ ਸ਼ਰਟਸ ਦਾ ਪੈਟਰਨ ਹੈ, ਉਸੇ ਹੀ ਤਰ੍ਹਾਂ ਸਾਰੇ ਦੁਪੱਟਿਆਂ ਦਾ ਪੈਟਰਨ ਵੀ ਸੇਮ ਰਹੇਗਾ। ਸੂਟਸ ਦੀ ਜੋ ਪ੍ਰਾਈਸ ਰੇਂਜ ਰਹੇਗੀ, ਸਾਰਿਆਂ ਦੇ ਲਈ ਹੀ ਸੇਮ ਰਹੇਗੀ, ਕਿਉਂਕਿ ਸਾਨੂੰ ਕਮੈਂਟਸ ਆ ਰਹੇ ਸੀ, ਵਾਰ-ਵਾਰ ਮੈਸੇਜ ਆ ਰਹੇ ਸੀ ਕਿ ਪ੍ਰਾਈਸ ਵੀ ਤੁਸੀਂ ਨਾਲ ਦੱਸਿਆ ਕਰੋ। ਇਹਨਾਂ ਦਾ ਪ੍ਰਾਈਸ ਓਨਲੀ ਔਨ 2500, 2500 ਰੁਪਏ ਇਹਨਾਂ ਦਾ ਸੂਟ ਦਾ, ਇੱਕ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ। ਸੋ ਇਹਨਾਂ ਸਾਰੇ ਸੂਟਸ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਜਿਹੜਾ ਪਸੰਦ ਆ ਰਿਹਾ, ਪ੍ਰੋਪਰ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਇੰਸਟਾਗ੍ਰਾਮ ਦੇ ਉੱਪਰ DM ਕਰ ਸਕਦੇ ਹੋ। Thank you so much.